ਇਨ੍ਹਾਂ ਰਾਸ਼ੀਆਂ ਦੇ ਲੋਕਾਂ ਨੂੰ ਮਿਲੇਗਾ ਧਨ ਤੇ ਆਵੇਗੀ ਖੁਸ਼ਹਾਲੀ, ਸੂਰਜ ਗੋਚਰ ਦਾ ਹੋਵੇਗਾ ਲਾਭ। ਦੇਖੋ ਪੂਰੀ ਵੀਡੀਓ ਤੇ ਜਾਣੋ ਹਫ਼ਤਾਵਾਰੀ ਰਾਸ਼ੀਫਲ। ਜੂਨ ਦਾ ਇਹ ਹਫ਼ਤਾ ਗ੍ਰਹਿਾਂ ਅਤੇ ਨਛੱਤਰਾਂ ਦੇ ਲਿਹਾਜ਼ ਨਾਲ ਬਹੁਤ ਸ਼ੁਭ ਰਹਿਣ ਵਾਲਾ ਹੈ। ਦਰਅਸਲ ਇਸ ਹਫ਼ਤੇ ਦੇ ਪਹਿਲੇ ਦਿਨ ਦੇਵਤਿਆਂ ਦਾ ਗੁਰੂ ਯੂਪੀਟਰ ਮਿਥੁਨ ਵਿੱਚ ਅਸਤ ਹੋਵੇਗਾ। ਨੌਕਰੀਆਂ ਅਤੇ ਕਾਰੋਬਾਰ ਲਈ ਜ਼ਿੰਮੇਵਾਰ ਗ੍ਰਹਿ ਬੁੱਧ ਮਿਥੁਨ ਵਿੱਚ ਉੱਭਰੇਗਾ। ਇਸ ਦੇ ਨਾਲ ਹੀ ਗ੍ਰਹਿਾਂ ਦਾ ਰਾਜਾ ਸੂਰਜ ਮਿਥੁਨ ਵਿੱਚ ਗੋਚਰ ਕਰੇਗਾ। ਇਸ ਤਰ੍ਹਾਂ ਮਿਥੁਨ ਵਿੱਚ ਗੁਰੂ, ਬੁੱਧ ਅਤੇ ਸ਼ੁੱਕਰ ਦਾ ਸੰਜੋਗ ਹੋਵੇਗਾ, ਜਿਸ ਕਾਰਨ ਗੁਰੂ ਅਦਿੱਤਿਆ ਯੋਗ, ਬੁੱਧਿੱਤਿਆ ਯੋਗ, ਤ੍ਰਿਗ੍ਰਹਿ ਯੋਗ ਸਮੇਤ ਕਈ ਸ਼ੁਭ ਯੋਗ ਬਣਨਗੇ। ਗ੍ਰਹਿਾਂ ਦੇ ਪ੍ਰਭਾਵ ਅਤੇ ਸ਼ੁਭ ਯੋਗ ਦੇ ਕਾਰਨ ਇਹ ਹਫ਼ਤਾ ਕਰਕ, ਕੰਨਿਆ, ਮਕਰ ਸਮੇਤ ਕਈ ਰਾਸ਼ੀਆਂ ਲਈ ਚੰਗਾ ਰਹਿਣ ਵਾਲਾ ਹੈ। ਆਓ ਜਾਣਦੇ ਹਾਂ ਹਫ਼ਤਾਵਾਰੀ ਰਾਸ਼ੀਫਲ ਤੋਂ ਲੈ ਕੇ ਮੀਨ ਤੱਕ ਦੀਆਂ ਬਾਰਾਂ ਰਾਸ਼ੀਆਂ ਲਈ ਜੂਨ ਦਾ ਇਹ ਹਫ਼ਤਾ ਕਿਵੇਂ ਰਹਿਣ ਵਾਲਾ ਹੈ। ਸਭ ਤੋਂ ਪਹਿਲਾਂ ਮੇਸ਼ ਰਾਸ਼ੀ, ਹਫ਼ਤਾਵਾਰੀ ਰਾਸ਼ੀਫਲ ਨੌ ਤੋਂ ਪੰਦਰਾਂ ਜੂਨ ਤੱਕ। ਜੂਨ ਦੇ ਇਸ ਹਫ਼ਤੇ ਮੇਸ਼ ਲੋਕ ਕੰਮ ਦੀ ਜ਼ਿਆਦਾ ਮਾਤਰਾ ਕਾਰਨ ਰੁੱਝੇ ਰਹਿਣਗੇ। ਇਸ ਰਾਸ਼ੀ ਦੇ ਨੌਕਰੀ ਪੇਸ਼ਾ ਲੋਕਾਂ ਨੂੰ ਕੰਮ ਦੇ ਖੇਤਰ ਵਿੱਚ ਚੰਗੇ ਅੱਗੇ ਵਧਣ ਦੇ ਮੌਕੇ ਮਿਲ ਸਕਦੇ ਨੇ। ਨਾਲ ਹੀ ਦਫ਼ਤਰ ਵਿੱਚ ਸਾਥੀ ਤੁਹਾਡੇ ਨਾਲ ਖੁਸ਼ ਰਹਿਣਗੇ ਅਤੇ ਤੁਹਾਨੂੰ ਉਹਨਾਂ ਦਾ ਪੂਰਾ ਸਹਿਯੋਗ ਵੀ ਮਿਲੇਗਾ। ਹਾਲਾਂਕਿ ਮਾਂ ਲਈ ਥੋੜਾ ਸਮਾਂ ਪ੍ਰਤੀਕੂਲ ਰਹਿ ਸਕਦਾ ਹੈ। ਹਫ਼ਤੇ ਦੇ ਮੱਧ ਤੋਂ ਪੈਸੇ ਦੇ ਲਾਭ ਦੀਆਂ ਸਥਿਤੀਆਂ ਪੈਦਾ ਹੋਣਗੀਆਂ। ਇਸ ਦੇ ਹਫ਼ਤੇ ਤੁਸੀਂ ਪ੍ਰੇਮ ਜੀਵਨ ਨਾਲ ਸੰਬੰਧਿਤ ਕੁਝ ਫੈਸਲੇ ਲੈ ਸਕਦੇ ਹੋ ਜੋ ਤੁਹਾਡੇ ਭਵਿੱਖ ਦੇ ਜੀਵਨ ਨੂੰ ਪ੍ਰਭਾਵਿਤ ਕਰ ਸਕਦੇ ਨੇ। ਵਿਦਿਆਰਥੀਆਂ ਲਈ ਸਮਾਂ ਮਿਸ਼ਰਤ ਨਤੀਜੇ ਦੇਵੇਗਾ। ਅੱਗੇ ਰਾਸ਼ੀ ਹੈ ਟੌਰਸ ਰਾਸ਼ੀ, ਨੌ ਤੋਂ ਪੰਦਰਾਂ ਜੂਨ ਤੱਕ ਦਾ ਹਫ਼ਤਾਵਾਰੀ ਰਾਸ਼ੀਫਲ। ਜੂਨ ਦੇ ਇਸ ਹਫ਼ਤੇ ਟੌਰਸ ਲੋਕਾਂ ਲਈ ਪੈਸੇ ਦੀ ਸਥਿਤੀ ਚੰਗੀ ਰਹੇਗੀ। ਵਿੱਤੀ ਸਥਿਤੀ ਵਿੱਚ ਸੁਧਾਰ ਹੋਵੇਗਾ ਅਤੇ ਆਮਦਨ ਦੇ ਸਾਧਨ ਵੱਧ ਸਕਦੇ ਨੇ, ਜਿਸ ਕਾਰਨ ਤੁਹਾਡੇ ਪੈਸੇ ਕਾਰਨ ਰੁਕਿਆ ਹੋਇਆ ਕੰਮ ਪੂਰਾ ਹੋ ਜਾਏਗਾ। ਨੌਕਰੀ ਅਤੇ ਕਾਰੋਬਾਰ ਵਿੱਚ ਤੁਹਾਡਾ ਪ੍ਰਦਰਸ਼ਨ ਚੰਗਾ ਰਹੇਗਾ। ਦਫ਼ਤਰ ਵਿੱਚ ਅਧਿਕਾਰੀ ਤੁਹਾਡੇ ਕੰਮ ਤੋਂ ਬਹੁਤ ਖੁਸ਼ ਹੋਣਗੇ ਅਤੇ ਤੁਹਾਨੂੰ ਚੰਗਾ ਮੁਲਾਂਕਣ ਵੀ ਮਿਲ ਸਕਦਾ ਹੈ। ਨੌਕਰੀਆਂ ਨਾਲ ਸੰਬੰਧਿਤ ਕੋਈ ਚੰਗੀ ਖਬਰ ਤੁਹਾਨੂੰ ਖੁਸ਼ ਕਰ ਸਕਦੀ ਹੈ। ਹਫ਼ਤੇ ਦੇ ਮੱਧ ਵਿੱਚ ਸਿਹਤ ਬਾਰੇ ਕੁਝ ਚਿੰਤਾ ਹੋ ਸਕਦੀ ਹੈ। ਟੌਰਸ ਲੋਕਾਂ ਨੂੰ ਇਸ ਹਫ਼ਤੇ ਪਰਿਵਾਰ ਦੇ ਕਿਸੇ ਮੈਂਬਰ ਤੋਂ ਕਿਸੇ ਕਿਸਮ ਦਾ ਤੋਹਫਾ ਮਿਲ ਸਕਦਾ ਹੈ। ਅੱਗੇ ਰਾਸ਼ੀ ਹੈ ਮਿਥੁਨ ਰਾਸ਼ੀ, ਹਫ਼ਤਾਵਾਰੀ ਰਾਸ਼ੀਫਲ ਹੈ ਨੌ ਤੋਂ ਪੰਦਰਾਂ ਜੂਨ ਤੱਕ ਦਾ। ਜੂਨ ਦੇ ਇਸ ਹਫ਼ਤੇ ਮਿਥੁਨ ਰਾਸ਼ੀ ਦੇ ਲੋਕਾਂ ਨੂੰ ਨੌਕਰੀ ਅਤੇ ਕਾਰੋਬਾਰ ਨਾਲ ਸੰਬੰਧਿਤ ਜ਼ਿਆਦਾ ਮਾਮਲਿਆਂ ਵਿੱਚ ਸਫਲਤਾ ਮਿਲੇਗੀ। ਜੇਕਰ ਤੁਸੀਂ ਕਿਸੇ ਕੰਮ ਲਈ ਯੋਜਨਾ ਬਣਾ ਰਹੇ ਹੋ ਤਾਂ ਤੁਹਾਨੂੰ ਇਸ ਹਫ਼ਤੇ ਸਫਲਤਾ ਮਿਲ ਸਕਦੀ ਹੈ। ਹਫ਼ਤੇ ਦੇ ਸ਼ੁਰੂ ਵਿੱਚ ਮਿਥੁਨ ਰਾਸ਼ੀ ਦੇ ਲੋਕਾਂ ਦੀ ਆਮਦਨ ਵੱਧ ਸਕਦੀ ਹੈ। ਇਸ ਹਫ਼ਤੇ ਆਪਣੇ ਆਪ ਨੂੰ ਬੇਕਾਰ ਦੀਆਂ ਗੱਲਾਂ ਤੋਂ ਦੂਰ ਰੱਖੋ ਅਤੇ ਮਹੱਤਵਪੂਰਨ ਕੰਮਾਂ ਤੇ ਧਿਆਨ ਕੇਂਦਰਿਤ ਕਰੋ। ਪਰਿਵਾਰਕ ਜੀਵਨ ਚੰਗਾ ਰਹੇਗਾ, ਪਰ ਵਿਆਹੁਤਾ ਜੀਵਨ ਵਿੱਚ ਪਿਆਰ ਅਤੇ ਵਿਵਾਦ ਬਣੇ ਰਹਿ ਸਕਦੇ ਨੇ। ਹਫ਼ਤੇ ਦਾ ਆਖਰੀ ਹਿੱਸਾ ਸਰੀਰਕ ਥਕਾਵਟ ਅਤੇ ਕੁਝ ਪੇਸ਼ੇਵਰ ਤਣਾਅ ਦੇ ਸਕਦਾ ਹੈ। ਅੱਗੇ ਰਾਸ਼ੀ ਹੈ ਕਰਕ ਰਾਸ਼ੀ, ਹਫ਼ਤਾਵਾਰੀ ਰਾਸ਼ੀਫਲ ਹੈ ਨੌ ਤੋਂ ਪੰਦਰਾਂ ਜੂਨ ਤੱਕ ਦਾ। ਜੂਨ ਦੇ ਇਸ ਹਫ਼ਤੇ ਕਰਕ ਰਾਸ਼ੀ ਦੇ ਲੋਕਾਂ ਨੂੰ ਬਹੁਤ ਖਾਸ ਲਾਭ ਮਿਲ ਸਕਦਾ ਹੈ। ਨੌਕਰੀ ਅਤੇ ਕਾਰੋਬਾਰ ਵਿੱਚ ਹਾਲਾਤ ਚੰਗੇ ਅਤੇ ਮਜ਼ਬੂਤ ਰਹਿਣਗੇ। ਇਸ ਹਫ਼ਤੇ ਤੁਹਾਨੂੰ ਪੁਰਾਣੀਆਂ ਸਮੱਸਿਆਵਾਂ ਤੋਂ ਰਾਹਤ ਮਿਲ ਸਕਦੀ ਹੈ। ਹਫ਼ਤੇ ਭਰ ਪੈਸਾ ਮਿਲਣ ਦੀ ਪ੍ਰਬਲ ਸੰਭਾਵਨਾ ਰਹੇਗੀ ਅਤੇ ਘਰ ਜਾਂ ਫਲੈਟ ਖਰੀਦਣ ਦੀ ਇੱਛਾ ਵੀ ਪੂਰੀ ਹੋ ਸਕਦੀ ਹੈ। ਪੈਸੇ ਦੇ ਮਾਮਲੇ ਵਿੱਚ ਹਫ਼ਤਾ ਚੰਗਾ ਹੈ। ਜੇਕਰ ਕਿਸੇ ਕਿਸਮ ਦੀ ਸਮੱਸਿਆ ਹੈ ਤਾਂ ਇਸ ਹਫ਼ਤੇ ਸੁਧਾਰ ਹੋਵੇਗਾ। ਇਸ ਹਫ਼ਤੇ ਤੁਹਾਡਾ ਘਰੇਲੂ ਜੀਵਨ ਚੰਗਾ ਰਹੇਗਾ। ਹਫ਼ਤੇ ਦੇ ਵਿਚਕਾਰ ਤਣਾਅ ਅਤੇ ਗੁੱਸੇ ਤੋਂ ਬਚਣ ਨਾਲ ਤੁਸੀਂ ਸਮੱਸਿਆਵਾਂ ਤੋਂ ਬਚੋਗੇ। ਲਾਭਦਾਇਕ ਯਾਤਰਾਵਾਂ ਦੇ ਮੌਕੇ ਬਣ ਸਕਦੇ ਨੇ। ਅੱਗੇ ਰਾਸ਼ੀ ਹੈ ਸਿੰਘ ਰਾਸ਼ੀ। ਹਫ਼ਤਾਵਾਰੀ ਰਾਸ਼ੀਫਲ ਹੈ ਨੌ ਤੋਂ ਪੰਦਰਾਂ ਜੂਨ ਤੱਕ ਦਾ। ਜੂਨ ਦੇ ਇਸ ਹਫ਼ਤੇ ਸਿੰਘ ਰਾਸ਼ੀ ਦੇ ਲੋਕਾਂ ਨੂੰ ਸ਼ੁਰੂਆਤੀ ਦਿਨਾਂ ਵਿੱਚ ਯਾਤਰਾ ਤੇ ਜਾਣਾ ਪੈ ਸਕਦਾ ਹੈ। ਇਸ ਹਫ਼ਤੇ ਤੁਸੀਂ ਬਜ਼ੁਰਗਾਂ ਨੂੰ ਮਿਲ ਸਕਦੇ ਹੋ ਜੋ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕਰਨਗੇ। ਤੁਹਾਨੂੰ ਕੰਮ ਵਾਲੀ ਥਾਂ ਤੇ ਕੁਝ ਚੰਗੇ ਵਿਕਲਪ ਮਿਲ ਸਕਦੇ ਨੇ। ਤੁਹਾਡੇ ਬਜ਼ੁਰਗਾਂ ਅਤੇ ਛੋਟੇ ਦੋਵਾਂ ਨੂੰ ਸੁਹਿਰਦ ਸੰਬੰਧ ਹੋਣਗੇ। ਪੈਸੇ ਦੀ ਅਚਾਨਕ ਆਮਦਨ ਤੁਹਾਡੀ ਵਿੱਤੀ ਸਥਿਤੀ ਨੂੰ ਮਜ਼ਬੂਤ ਕਰ ਸਕਦੀ ਹੈ। ਪੇਟ ਸੰਬੰਧੀ ਸਮੱਸਿਆਵਾਂ ਹੋ ਸਕਦੀਆਂ ਨੇ, ਇਸ ਲਈ ਖਾਣ ਪੀਣ ਦਾ ਸਹੀ ਧਿਆਨ ਰੱਖੋ। ਪਰਿਵਾਰਕ ਅਤੇ ਵਿਆਹੁਤਾ ਜੀਵਨ ਵਧੀਆ ਰਹੇਗਾ। ਤੁਸੀਂ ਬੱਚਿਆਂ ਅਤੇ ਜੀਵਨ ਸਾਥੀ ਨਾਲ ਕਿਤੇ ਬਾਹਰ ਜਾਣ ਦੀ ਯੋਜਨਾ ਬਣਾਓਗੇ। ਅੱਗੇ ਹੈ ਕੰਨਿਆ ਰਾਸ਼ੀ। ਹਫ਼ਤਾਵਾਰੀ ਰਾਸ਼ੀਫਲ ਹੈ ਨੌ ਤੋਂ ਪੰਦਰਾਂ ਜੂਨ ਤੱਕ ਦਾ। ਜੂਨ ਦੇ ਇਸ ਹਫ਼ਤੇ ਕੰਨਿਆ ਰਾਸ਼ੀ ਦੇ ਲੋਕਾਂ ਦੀ ਹਿੰਮਤ ਅਤੇ ਆਤਮ ਵਿਸ਼ਵਾਸ ਵਧੇਗਾ। ਇਸ ਹਫ਼ਤੇ ਦੇਵੀ ਲਕਸ਼ਮੀ ਦਾ ਆਸ਼ੀਰਵਾਦ ਤੁਹਾਡੇ ਤੇ ਰਹੇਗਾ, ਜਿਸ ਕਾਰਨ ਤੁਹਾਡੀਆਂ ਬਹੁਤ ਸਾਰੀਆਂ ਇੱਛਾਵਾਂ ਪੂਰੀਆਂ ਹੋਣਗੀਆਂ। ਮਜ਼ਦੂਰ ਵਰਗ ਦੇ ਲੋਕਾਂ ਲਈ ਹਫ਼ਤਾ ਆਮ ਵਰਗਾ ਰਹਿਣ ਵਾਲਾ ਹੈ। ਵਪਾਰੀ ਵਰਗ ਦੇ ਲੋਕਾਂ ਨੂੰ ਕੁਝ ਚੰਗਾ ਕੰਮ ਮਿਲ ਸਕਦਾ ਹੈ, ਜਿਸ ਨਾਲ ਕਾਰੋਬਾਰ ਵਿੱਚ ਚੰਗੀ ਤਰੱਕੀ ਹੋਵੇਗੀ। ਜੂਨ ਦਾ ਇਹ ਹਫ਼ਤਾ ਸਿਹਤ ਦੇ ਲਿਹਾਜ਼ ਨਾਲ ਚੰਗਾ ਰਹੇਗਾ, ਪਰ ਸ਼ੂਗਰ ਅਤੇ ਬਲੱਡ ਸ਼ੂਗਰ ਦੇ ਮਰੀਜ਼ਾਂ ਨੂੰ ਆਪਣਾ ਖਾਸ ਧਿਆਨ ਰੱਖਣਾ ਚਾਹੀਦਾ ਹੈ। ਇਸ ਹਫ਼ਤੇ ਵਿਦਿਆਰਥੀਆਂ ਲਈ ਚੰਗਾ ਸਮਾਂ ਰਹੇਗਾ। ਉਹਨਾਂ ਨੂੰ ਅੱਗੇ ਵਧਣ ਦਾ ਰਸਤਾ ਮਿਲੇਗਾ ਅਤੇ ਇਕਾਗਰਤਾ ਵੀ ਵਧੇਗੀ। ਤੁਸੀਂ ਪਰਿਵਾਰ ਦੇ ਮੈਂਬਰਾਂ ਨਾਲ ਸਮਾਂ ਬਿਤਾ ਸਕਦੇ ਹੋ ਅਤੇ ਤੁਹਾਡੇ ਪੈਸੇ ਉਹਨਾਂ ਤੇ ਵੀ ਖਰਚ ਕੀਤੇ ਜਾ ਸਕਦੇ ਨੇ। ਅੱਗੇ ਰਾਸ਼ੀ ਹੈ ਤੁਲਾ ਰਾਸ਼ੀ। ਹਫ਼ਤਾਵਾਰੀ ਰਾਸ਼ੀਫਲ ਹੈ ਨੌ ਤੋਂ ਪੰਦਰਾਂ ਜੂਨ ਤੱਕ। ਤੁਲਾ ਰਾਸ਼ੀ ਦੇ ਲੋਕਾਂ ਨੂੰ ਜੂਨ ਦੇ ਇਸ ਹਫ਼ਤੇ ਕੰਮ ਨਾਲ ਸੰਬੰਧਿਤ ਚੰਗੀ ਖਬਰ ਮਿਲੇਗੀ। ਅਧਿਕਾਰੀ ਤੁਹਾਡੇ ਕੰਮ ਤੋਂ ਖੁਸ਼ ਹੋਣਗੇ। ਤੁਹਾਨੂੰ ਦਫ਼ਤਰ ਨਾਲ ਸੰਬੰਧਿਤ ਨਵਾਂ ਕੰਮ ਮਿਲ ਸਕਦਾ ਹੈ ਜੋ ਤੁਹਾਨੂੰ ਪੈਸਾ ਦੇਵੇਗਾ ਤੇ ਪੈਸਾ ਵੀ ਦੇ ਸਕਦਾ ਹੈ। ਇਸ ਹਫ਼ਤੇ ਤੁਹਾਨੂੰ ਫਸਿਆ ਹੋਇਆ ਪੈਸਾ ਮਿਲ ਸਕਦਾ ਹੈ, ਜਿਸ ਨੂੰ ਤੁਸੀਂ ਚੰਗੇ ਜਗ੍ਹਾ ਤੇ ਨਿਵੇਸ਼ ਕਰ ਸਕਦੇ ਹੋ। ਵਿਆਹੁਤਾ ਜੀਵਨ ਦੀ ਗੱਲ ਕਰੀਏ ਤਾਂ ਜੀਵਨ ਸਾਥੀ ਨਾਲ ਤਾਲਮੇਲ ਰਹੇਗਾ। ਦੂਜੇ ਪਾਸੇ ਸਿੰਗਲ ਲੋਕਾਂ ਨੂੰ ਪ੍ਰੇਮ ਸੰਬੰਧਾਂ ਵਿੱਚ ਸਫਲਤਾ ਮਿਲ ਸਕਦੀ ਹੈ। ਵਿਦਿਆਰਥੀਆਂ ਲਈ ਸਮਾਂ ਅਨੁਕੂਲ ਰਹੇਗਾ। ਤੁਸੀਂ ਪਰਿਵਾਰ ਦੇ ਮੈਂਬਰਾਂ ਨਾਲ ਸਮਾਂ ਬਿਤਾ ਸਕਦੇ ਹੋ। ਮਾਂ ਤੋਂ ਖੁਸ਼ੀ ਅਤੇ ਉਹਨਾਂ ਵੱਲੋਂ ਲਾਭ ਮਿਲਣ ਦੀਆਂ ਚੰਗੀਆਂ ਸੰਭਾਵਨਾਵਾਂ ਰਹਿਣਗੀਆਂ। ਹਫ਼ਤੇ ਦਾ ਅੰਤ ਪੈਸੇ ਦੇ ਖਰਚ ਨਾਲ ਹੋ ਸਕਦਾ ਹੈ।
ਅੱਗੇ ਹੈ ਮਕਰ ਰਾਸ਼ੀ। ਹਫ਼ਤਾਵਾਰੀ ਰਾਸ਼ੀਫਲ ਨੌਂ ਤੋਂ ਪੰਦਰਾਂ ਜੂਨ ਤੱਕ ਦਾ ਰਾਸ਼ੀਫਲ ਹੈ। ਜੂਨ ਦੇ ਇਸ ਹਫ਼ਤੇ ਮਕਰ ਰਾਸ਼ੀ ਦੇ ਲੋਕਾਂ ਨੂੰ ਕਈ ਖੇਤਰਾਂ ਤੋਂ ਲਾਭ ਮਿਲ ਸਕਦਾ ਹੈ। ਜੂਨ ਦਾ ਇਹ ਹਫ਼ਤਾ ਨੌਕਰੀ ਕਰਨ ਵਾਲਿਆਂ ਲਈ ਬਹੁਤ ਵਧੀਆ ਕਿਹਾ ਜਾ ਸਕਦਾ ਹੈ। ਨੌਕਰੀ ਵਿੱਚ ਤਰੱਕੀ ਅਤੇ ਨੌਕਰੀ ਪ੍ਰਾਪਤ ਕਰਨ ਦਾ ਰਸਤਾ ਖੁੱਲ੍ਹ ਸਕਦਾ ਹੈ। ਹਾਲਾਂਕਿ ਗੱਡੀ ਚਲਾਉਂਦੇ ਸਮੇਂ ਸਾਵਧਾਨ ਰਹੋ, ਨਹੀਂ ਤਾਂ ਤੁਸੀਂ ਜ਼ਖਮੀ ਹੋਣ ਦੀ ਸੰਭਾਵਨਾ ਤੁਹਾਡੀ ਹੋ ਸਕਦੀ ਹੈ। ਕਾਰੋਬਾਰੀ ਲੋਕਾਂ ਨੂੰ ਚੰਗਾ ਲਾਭ ਮਿਲ ਸਕਦਾ ਹੈ ਅਤੇ ਕਾਰੋਬਾਰੀ ਵਾਧੇ ਲਈ ਤੁਹਾਡੀਆਂ ਗਤੀਵਿਧੀਆਂ ਤੇਜ਼ ਹੋਣਗੀਆਂ। ਪਰਿਵਾਰਕ ਅਤੇ ਵਿਆਹੁਤਾ ਜੀਵਨ ਖੁਸ਼ ਰਹੇਗਾ। ਵਿਦਿਆਰਥੀਆਂ ਦੀਆਂ ਸਿੱਖਿਆ ਸੰਬੰਧੀ ਸਮੱਸਿਆਵਾਂ ਇਸ ਹਫ਼ਤੇ ਹੱਲ ਹੋਣਗੀਆਂ ਅਤੇ ਉਹਨਾਂ ਨੂੰ ਅਧਿਆਪਕਾਂ ਅਤੇ ਪਿਤਾ ਦਾ ਪੂਰਾ ਸਹਿਯੋਗ ਮਿਲੇਗਾ। ਅੱਗੇ ਰਾਸ਼ੀ ਹੈ ਕੁੰਭ ਰਾਸ਼ੀ। ਹਫ਼ਤਾਵਾਰੀ ਰਾਸ਼ੀ ਹੈ ਨੌਂ ਤੋਂ ਪੰਦਰਾਂ ਜੂਨ ਤੱਕ ਦੀ। ਕੁੰਭ ਰਾਸ਼ੀ ਦੇ ਲੋਕਾਂ ਦੀਆਂ ਕੁਝ ਸਿਹਤ ਸੰਬੰਧੀ ਸਮੱਸਿਆਵਾਂ ਬਣੀਆਂ ਰਹਿ ਸਕਦੀਆਂ ਨੇ, ਜਿਸ ਕਾਰਨ ਕੰਮ ਵਿੱਚ ਸਮੱਸਿਆਵਾਂ ਆ ਸਕਦੀਆਂ ਨੇ। ਪੈਸੇ ਦਾ ਖਰਚ ਹੋਵੇਗਾ, ਇਸ ਲਈ ਬੇਲੋੜੇ ਖਰਚਿਆਂ ਤੋਂ ਦੂਰ ਰਹੋ। ਕੰਮ ਵਾਲੀ ਥਾਂ ਤੇ ਹਾਲਾਤ ਵਧੇਰੇ ਵਿਅਸਤ ਰਹਿਣਗੇ। ਵਿਦਿਆਰਥੀ ਥੋੜ੍ਹੇ ਤਣਾਅ ਅਤੇ ਪਰੇਸ਼ਾਨ ਹੋ ਸਕਦੇ ਨੇ, ਹਾਲਾਂਕਿ ਕਿਸਮਤ ਕੁਝ ਹੱਦ ਤੱਕ ਉਹਨਾਂ ਦੀ ਮਦਦ ਕਰੇਗੀ। ਇਸ ਹਫ਼ਤੇ ਤੁਸੀਂ ਨਵੇਂ ਲੋਕਾਂ ਨਾਲ ਮੁਲਾਕਾਤ ਕਰ ਸਕਦੇ ਹੋ ਜੋ ਤੁਹਾਡੇ ਲਈ ਮਦਦਗਾਰ ਸਾਬਤ ਹੋ ਸਕਦੇ ਨੇ। ਇਸ ਹਫ਼ਤੇ ਤੁਸੀਂ ਪਰਿਵਾਰ ਦੇ ਮੈਂਬਰਾਂ ਨਾਲ ਚੰਗਾ ਸਮਾਂ ਬਤੀਤ ਕਰ ਸਕਦੇ ਹੋ। ਜੇਕਰ ਵਿਆਹੁਤਾ ਜੀਵਨ ਵਿੱਚ ਕਿਸੇ ਕਿਸਮ ਦੀ ਸਮੱਸਿਆ ਚੱਲ ਰਹੀ ਹੈ ਤਾਂ ਇਹ ਖਤਮ ਹੋ ਸਕਦੀ ਹੈ। ਅੱਗੇ ਰਾਸ਼ੀ ਹੈ ਮੀਨ ਰਾਸ਼ੀ। ਹਫ਼ਤਾਵਾਰੀ ਰਾਸ਼ੀ ਹੈ ਨੌਂ ਤੋਂ ਪੰਦਰਾਂ ਜੂਨ ਤੱਕ। ਜੂਨ ਦੇ ਇਸ ਹਫ਼ਤੇ ਮੀਨ ਰਾਸ਼ੀ ਦੇ ਲੋਕਾਂ ਦੇ ਸੁੱਖ ਸਹੂਲਤਾਂ ਵਿੱਚ ਵਾਧਾ ਹੋਵੇਗਾ ਅਤੇ ਸਿਹਤ ਵਿੱਚ ਵੀ ਸੁਧਾਰ ਹੋਵੇਗਾ। ਨੌਕਰੀ ਅਤੇ ਕਾਰੋਬਾਰ ਵਿੱਚ ਕਿਸਮਤ ਤੁਹਾਡੇ ਨਾਲ ਰਹੇਗੀ। ਤੁਹਾਨੂੰ ਕੰਮ ਵਾਲੀ ਥਾਂ ਤੇ ਅਧਿਕਾਰੀਆਂ ਤੋਂ ਮਦਦ ਮਿਲ ਸਕਦੀ ਹੈ, ਜਿਸ ਕਾਰਨ ਟੀਚਾ ਪੂਰਾ ਕਰਨਾ ਆਸਾਨ ਹੋ ਜਾਏਗਾ। ਜੇਕਰ ਤੁਸੀਂ ਨਵਾਂ ਕਾਰੋਬਾਰ ਸ਼ੁਰੂ ਕਰ ਰਹੇ ਹੋ ਤਾਂ ਇਸ ਹਫ਼ਤੇ ਤੁਹਾਨੂੰ ਚੰਗੇ ਨਤੀਜੇ ਮਿਲ ਸਕਦੇ ਨੇ। ਤੁਹਾਨੂੰ ਭਵਿੱਖ ਵਿੱਚ ਚੰਗਾ ਲਾਭ ਹੋਵੇਗਾ। ਵਿਆਹੁਤਾ ਜੀਵਨ ਦੀ ਗੱਲ ਕਰੀਏ ਤਾਂ ਆਪਣੇ ਜੀਵਨ ਸਾਥੀ ਪ੍ਰਤੀ ਤੁਹਾਡਾ ਲਗਾਵ ਵੱਧ ਸਕਦਾ ਹੈ। ਇਸ ਹਫ਼ਤੇ ਗੁੱਸੇ ਅਤੇ ਜਿੱਦੀ ਸੁਭਾਅ ਤੋਂ ਬਚਣਾ ਚੰਗਾ ਰਹੇਗਾ। ਹਫ਼ਤੇ ਦੇ ਆਖਰੀ ਹਿੱਸੇ ਵਿੱਚ ਤੁਹਾਨੂੰ ਵਿੱਤੀ ਲਾਭ ਅਤੇ ਕੁਝ ਚੰਗੀ ਖਬਰ ਮਿਲ ਸਕਦੀ ਹੈ। ਯਾਦ ਰਹੇ, ਇਹ ਸਾਰੀਆਂ ਰਾਸ਼ੀਆਂ ਜੋਤਿਸ਼ ਮਾਹਿਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ। ਸਾਡੇ ਵੱਲੋਂ ਇਹ ਸਾਡਾ ਖੁਦ ਦਾ ਕੋਈ ਵਿਚਾਰ ਨਹੀਂ ਹੈ। ਵੀਡੀਓ ਚੰਗੀ ਲੱਗੀ ਤਾਂ ਹੀ ਲਾਈਕ ਤੇ ਸ਼ੇਅਰ ਕਰਿਓ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।